ਇੱਕ FIR ਹੁੰਦੀ ਹੈ NDPS act ਦੀ, ਜਿਹਦੇ 'ਚ ਇਹ ਕਹਿੰਦਾ ਕਿ 6 ਗ੍ਰਾਮ ਚਿੱਟਾ ਤਿੰਨ ਵਿਅਕਤੀਆਂ ਤੋਂ ਮਿਲਦਾ ਤੇ ਜਿਹਦੇ 'ਚ ਸ਼ਾਮਲ ਤਫਤੀਸ਼ ਦੌਰਾਨ ਉਹ ਨੌਜਵਾਨ ਦਾ ਨਾਂ ਲੈਂਦੇ ਆ ਉਹ ਤੇ ਉਹ 'ਤੇ ਪਰਚਾ ਦਰਜ ਹੁੰਦਾ। ਪਰ ਇੱਥੇ ਇੱਕ ਟੈਕਨੀਕਲ ਪੁਆਇੰਟ ਜਿਹੜਾ ਦੇਖਣ ਨੂੰ ਮਿਲਦਾ ਹੈ ਕਿ ਜਿਹੜੀ FIR ਹੁੰਦੀ ਹੈ ਉਹ 4/7/2025 ਨੂੰ ਹੁੰਦੀ ਹੈ ਤੇ ਉਹ ਤਿੰਨ ਵਿਅਕਤੀਆਂ ਤੇ ਦਰਜ ਹੁੰਦੀ ਹੈ, ਜਿਹਦੇ ਵਿੱਚ ਉਸ ਨੌਜਵਾਨ ਦਾ ਨਾਮ ਨਹੀਂ ਹੁੰਦਾ ਜਿਹਦਾ ਨਾਮ ਹੈ ਅਭਿਸ਼ੇਕ। ਕਿ FIR ਤਾਂ ਦਰਜ ਹੁੰਦੀ ਹੈ 4 ਤਰੀਕ ਨੂੰ ਤੇ ਜਿਹੜਾ ਨੌਜਵਾਨ ਜਿਹਨੂੰ ਪਰਚੇ 'ਚ ਪਾਇਆ ਗਿਆ ਉਹਨੂੰ 4 ਤਰੀਕ ਨੂੰ ਹੀ, 4 ਤਰੀਕ ਨੂੰ ਸਵੇਰੇ 7 ਵਜੇ, 7:06 ਤੇ ਘਰੋਂ ਪੁਲਿਸ ਲੈਣ ਆਉਂਦੀ ਹੈ। ਮਤਲਬ ਪਰਚਾ ਸ਼ਾਮ ਨੂੰ ਪੈਂਦਾ, ਉਹ ਵੀ ਉਸ ਵਿਅਕਤੀ ਤੇ ਨਹੀਂ ਪੈਂਦਾ, ਪੁਲਿਸ ਸਵੇਰੇ 7 ਵਜੇ ਆ ਜਾਂਦੀ ਹੈ ਉਸੇ ਤਰੀਕ ਨੂੰ।
ਇੱਕਦਮ ਹੀ ਆਏ, ਕਹਿੰਦੇ ਕਾਚੂ ਕਿੱਥੇ, ਕਾਚੂ ਕਿੱਥੇ? ਮੈਂ ਕਿਹਾ ਜੀ ਉਹ ਤਾਂ ਤੁਹਾਡੇ ਕੋਲ ਹੀ ਹੈ ਜੀ, ਉਹ ਤਾਂ ਤੁਹਾਡੇ ਕੋਲ ਹੀ ਹੈ, ਤੁਸੀਂ ਲੈ ਤਾਂ ਗਏ ਨਜਾਇਜ਼ ਪਰਚਾ ਪਾ ਕੇ ਉਹਨੂੰ ਹੋਰ ਫਿਰ ਦੁਬਾਰੇ। ਤੇ ਫਿਰ ਉਸ ਤੋਂ ਬਾਅਦ ਬਸ ਉਹ ਛੋਟਾ ਮੁੰਡਾ ਅੰਦਰ ਸੁੱਤਾ ਸੀਗਾ, ਕਹਿੰਦਾ ਤੁਸੀਂ ਫਿਰ ਤੂੰ ਹੈ ਨਾ ਤੂੰ ਚੱਲ ਵੜ, ਫਿਰ ਉਹ ਤਾਂ ਹੈ ਨਹੀਂ ਤਾਂ ਤੂੰ ਚੱਲ ਵੜ। ਬਾਰ ਬਾਰ ਐਵੇਂ ਚੱਕ ਕੇ ਤਿੰਨ ਚਾਰ ਵਾਰੀ ਐਵੇਂ ਕੀਤਾ ਸਾਡੇ ਨਾਲ, ਵੱਡੇ ਨਾਲ ਚੱਕ ਚੱਕ ਕੇ ਲੈ ਗਏ, ਅਸੀਂ ਕੁਛ ਨਹੀਂ ਆਖਿਆ। ਮੈਂ ਚਲ ਕੋਈ ਨਹੀਂ, ਆ ਗਲਤ ਕਰਦਾ ਹੋਊਗਾ ਤਾਂ ਕਰ ਲਿਆ ਨੇ। ਤੇ ਹੁਣ ਛੋਟੇ ਮੁੰਡੇ ਦੀ ਨੂੰ 13 14 ਆ 13ਵੀਂ ਚ ਪੜ੍ਹਦਾ ਸੀਗਾ ਜੀ, ਆ 13ਵੀਂ ਚ ਪੜ੍ਹ ਕੇ ਨਾ ਹੁਣ ਆ ਪੀਓਪੀ ਦਾ ਕੰਮ ਕਰਦਾ, ਪੀਓਪੀ ਦਾ ਕੰਮ ਕਰਦਾ, ਆਪਣੇ ਕਿਸੇ ਨੂੰ ਵੀ ਪੁੱਛ ਲਓ। ਇੱਥੇ ਆ ਕੰਮ ਤੇ ਜਾ ਕੇ ਤੇ ਆ ਬਸ ਉੱਤਾ ਉੱਠ ਕੇ ਆਇਆ, ਨਾਲ ਦੀ ਨਾਲ ਇਹਨੂੰ ਪਾ ਕੇ ਲੈ ਗਿਆ ਜੀ।
ਤੁਸੀਂ ਕੋਈ ਨਸ਼ਾ ਵੇਚਦੇ ਹੋ, ਕੋਈ ਪਰਚੇ ਹੈ ਤੁਹਾਡੇ ਤੇ?
ਨਹੀਂ ਜੀ, ਕੋਈ ਨਹੀਂ ਪਰਚਾ ਸਾਡੇ, ਪੁੱਛੋ, ਪੁੱਛ ਲਓ ਆਪਣੇ ਆਪਣੇ ਪੁੱਛੋ, ਆਪਾਂ ਤਾਂ ਕਹੀ ਜਾਂਦੇ ਹਾਂ ਇਸ ਤਾਂ ਹਾਂ ਆਪਣੀ ਬਸਤੀ ਹੈ, ਸਾਨੂੰ ਤਾਂ ਕੁਛ ਦੱਸ ਦੇ। ਕਹਿੰਦੀ ਸਰਕਾਰ ਦੀ ਆਰਡਰ ਹੈ ਭਗਵੰਤ ਮਾਨ ਦਾ, ਜਿਨ੍ਹਾਂ ਦੇ ਕੇਸ ਹੈਗੇ ਉਹਨਾਂ ਦੇ ਜਿੰਨਾ ਮਰਜ਼ੀ ਨੂੰ ਚੱਕ ਲਿਓ। ਕਹਿ ਜ਼ਬਰਦਸਤੀ ਪਰਚਾ ਪਾਈ ਜਾਂਦੇ ਸਾਡੇ ਜਵਾਕਾਂ ਤੇ, ਬਹੁਤ ਵਾਰੀ ਨਜਾਇਜ਼ ਕੀਤਾ ਧੱਕਾ, ਬਹੁਤ ਵਾਰੀ। ਇੱਕ ਵਾਰੀ ਹੋਵੇ ਨਾ ਤਾਂ ਅਸੀਂ ਵੀ ਕਰ ਲਈਏ, ਚੱਲ ਬਈ ਕੋਈ ਨਹੀਂ, ਪੈ ਗਿਆ ਤਾਂ ਪੈ ਗਿਆ। ਹੁਣ ਅਸੀਂ ਬਾਰ-ਬਾਰ ਕਿਵੇਂ ਕਿੱਥੋਂ ਲਿਆਈਏ ਇੰਨੇ ਪੈਸੇ? ਕਹਿੰਦੇ ਮਾਂ ਜੀ ਥੋੜ੍ਹਾ ਜਿਹਾ ਪਾਇਆ ਬਸ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਪਾਇਆ ਤੇ ਤੁਸੀਂ ਜ਼ਮਾਨਤ ਕਰਾ ਲਈ। ਕਿੱਥੋਂ ਲਿਆਈਏ ਅਸੀਂ ਜ਼ਮਾਨਤ ਕਰਾਉਣ ਨੂੰ ਵਾਰੀ ਵਾਰੀ?
ਥੋੜ੍ਹਾ ਜਿਹਾ ਪਾਇਆ।
ਹਾਂ, ਥੋੜ੍ਹਾ ਜਿਹਾ ਸੀ ਬਸ, ਕੁਛ ਹੈ ਨਹੀਂ ਉਹਦੇ ਉੱਤੇ, ਅਸੀਂ ਕੁਛ ਨਹੀਂ ਪਾਇਆ ਬਸ ਬਈ ਨਾ ਕਿਸੇ ਨੇ ਦੱਸਿਆ ਸੀ, ਬਸ ਅਸੀਂ ਚੁਗਲੀ ਕੀਤੀ ਸੀ ਕਿਸੇ ਨੇ, ਅਸੀਂ ਐਂ ਪਾਤਾ।
ਇਹ ਕੀ ਘਰਾਂ ਚੋਂ ਫੜ ਫੜ ਕੇ ਪਰਚੇ ਪਾ ਕੇ ਤੇ ਸ਼ੋਅ ਇਹ ਕੀਤਾ ਜਾ ਰਿਹਾ ਕਿ ਫਲਾਣੇ ਜਗ੍ਹਾ ਤੋਂ ਬੰਦੇ ਫੜੇ ਗਏ, ਫਲਾਣੇ ਜਗ੍ਹਾ ਤੋਂ ਬੰਦੇ ਫੜੇ ਗਏ। ਕੀ ਪੰਜਾਬ ਪੁਲਿਸ ਟਾਰਗੇਟ ਪੂਰੇ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚ ਇੰਨੇ ਪਰਚੇ ਦੇਣੇ ਹੀ ਦੇਣੇ ਆ?
ਕੁਛ ਆਪੇ ਕਹਿ ਦਿੰਦੇ ਸੀ ਆਹ ਕਰ ਲਓ ਤੁਸੀਂ, ਆਹ ਕਰ ਲਓ। ਇਹਨਾਂ ਨੂੰ ਕਈ ਵਾਰੀ ਤਾਂ ਐ ਵੀ ਆਖਿਆ ਤੁਸੀਂ ਦਾਰੂ ਵੇਚ ਲੱਗ। ਮੈਂ ਕਿਹਾ ਤੁਸੀਂ ਕੀ ਗਲਤ ਕੰਮ ਸਿਖਾਉਂਦੇ ਜਵਾਕਾਂ ਨੂੰ?
ਕੌਣ ਕਹਿੰਦੇ ਦਾਰੂ ਵੇਚਦੇ?
ਆਹੀ ਕਹਿੰਦੇ ਸੀ ਥਾਣੇ ਪੁਲਿਸ ਵਾਲੇ, ਬਥੇਰੀ ਵਾਰ ਆਖਿਆ ਇਹਨਾਂ ਨੂੰ। ਹੁਣ ਕਈ ਵਾਰੀ ਪਰਚੇ ਪਾ ਪਾ ਕੇ ਐਵੇਂ ਲੈ ਕੇ ਗਏ ਨਜਾਇਜ਼ ਪਰਚੇ। ਕਹਿੰਦੇ ਤੇਲ ਦੇ ਪੈਸੇ ਪਵਾ ਦਿਓ, ਇਹਨਾਂ ਤੇਲ ਪਵਾ ਕੇ ਲੈ ਗਿਆ। ਮੈਂ ਉਹ ਦੋ ਤਿੰਨ ਚਾਰ ਜਣੀਆਂ ਹੋਰ ਖੜੀਆਂ ਸੀ, ਮੈਂ ਕਿਹਾ ਕਾਹਦੇ ਪੈਸੇ ਪਵਾਈਏ ਤੇਲ ਦੇ? ਮੈਂ ਕਿਹਾ ਜ਼ਿੰਦਗੀ ਤਾਂ ਉਹਦੀ ਨਰਕ ਬਣਾਤੀ ਤੁਸੀਂ, ਮੈਂ ਕਿਹਾ ਪੜ੍ਹੇ ਲਿਖੇ ਦੀ ਜ਼ਿੰਦਗੀ ਨਰਕ ਬਣਾਤੀ, ਸਾਨੂੰ ਪਤਾ ਅਸੀਂ ਕਿਵੇਂ ਪਾਲ ਪਲੋਸ ਕੇ ਐਡੇ ਵੱਡੇ ਕੀਤੇ ਤੇ ਕਿਵੇਂ ਉਹ ਕਰਿਆ। ਮੈਂ ਕਿਹਾ ਕਿਤੇ ਨਹੀਂ ਮਿਲਦੇ ਤਾਂ ਉੱਥੇ ਮੰਗਣ ਲੱਗ ਜਾਓ। ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਸੁਣਾ ਕੇ ਆਏ ਉੱਥੇ ਵੀ ਬਥੇਰਾ।
ਮਤਲਬ ਪੁਲਿਸ ਇੱਕ ਤਾਂ ਤੁਹਾਡੇ ਬੇਟੇ ਤੇ ਪਰਚਾ ਪਾਤਾ, ਉੱਤੋਂ ਤੁਹਾਡੇ ਤੇਲ ਦੇ ਪੈਸੇ ਮੰਗਦੇ।
ਮੰਗਦੇ ਸੀਗੇ ਜੀ ਤੇਲ ਤੋਂ ਪੈਸੇ, ਉਹ ਸਾਰੇ ਸੀਗੇ। ਮੇਰਾ ਜਵਾਕ ਮੈਂ ਕਿਹਾ ਹੁਣ ਪੜ੍ਹੇ ਲਿਖੇ ਦੀ ਉਹਦੀ ਜ਼ਿੰਦਗੀ ਖਰਾਬ ਕਰਤੀ ਤੁਸੀਂ ਵੱਡੇ ਦੀ। ਮੈਂ ਕਿਹਾ ਹੁਣ ਮੈਨੂੰ ਪਤਾ ਹੈ ਵੀ ਇਹਨੇ ਦੀ ਵੀ ਇਹਨੂੰ ਬਖਸ਼ਣਾ ਨਹੀਂ ਇਹਨਾਂ ਨੇ, ਕਿਉਂਕਿ ਇਹਨਾਂ ਦੇ ਘਰ 'ਚ ਪੈਰ ਪੈ ਗਏ, ਸਾਡੇ ਕੋਈ ਹੈ ਨਹੀਂ ਅੱਗੇ ਪਿੱਛੇ ਕਹਿਣ ਵਾਲਾ, ਤਾਂ ਕਰਕੇ ਸਾਡੇ ਦਾਬ ਪਾ ਪਾ ਕੇ ਲੈ ਕੇ ਜਾਂਦੇ ਸਾਡੇ ਜਵਾਕਾਂ ਨੂੰ।
ਅਸੀਂ ਇੱਕ ਪਰਿਵਾਰ ਕੋਲ ਪਹੁੰਚੇ ਹਾਂ ਜਿਨ੍ਹਾਂ ਦੇ ਮੁੰਡੇ ਦੇ ਉੱਤੇ, ਬੇਟੇ ਦੇ ਉੱਤੇ ਇੱਕ FIR ਹੁੰਦੀ ਹੈ NDPS act ਦੀ, ਜਿਹਦੇ 'ਚ ਇਹ ਕਹਿੰਦਾ ਕਿ 6 ਗ੍ਰਾਮ ਚਿੱਟਾ ਤਿੰਨ ਵਿਅਕਤੀਆਂ ਤੋਂ ਮਿਲਦਾ ਤੇ ਜਿਹਦੇ 'ਚ ਸ਼ਾਮਲ ਤਫਤੀਸ਼ ਦੌਰਾਨ ਉਹ ਨੌਜਵਾਨ ਦਾ ਨਾਂ ਲੈਂਦੇ ਆ ਉਹ ਤੇ ਉਹ 'ਤੇ ਪਰਚਾ ਦਰਜ ਹੁੰਦਾ। ਪਰ ਇੱਥੇ ਇੱਕ ਟੈਕਨੀਕਲ ਪੁਆਇੰਟ ਜਿਹੜਾ ਦੇਖਣ ਨੂੰ ਮਿਲਦਾ ਹੈ ਕਿ ਜਿਹੜੀ FIR ਹੁੰਦੀ ਹੈ ਉਹ 4/7/2025 ਨੂੰ ਹੁੰਦੀ ਹੈ ਤੇ ਉਹ ਤਿੰਨ ਵਿਅਕਤੀਆਂ ਤੇ ਦਰਜ ਹੁੰਦੀ ਹੈ, ਜਿਹਦੇ ਵਿੱਚ ਉਸ ਨੌਜਵਾਨ ਦਾ ਨਾਮ ਨਹੀਂ ਹੁੰਦਾ ਜਿਹਦਾ ਨਾਮ ਹੈ ਅਭਿਸ਼ੇਕ। ਇਹ FIR ਦਰਜ ਹੁੰਦੀ ਹੈ, ਇੱਕ ਮੈਂ ਮੋਬਾਈਲ ਮੈਂ ਫੜੂੰਗਾ, ਫੜਿਓ। ਇਹ FIR ਦਰਜ ਹੁੰਦੀ ਹੈ ਤਿੰਨ ਵਿਅਕਤੀਆਂ ਤੇ, ਜਿਨ੍ਹਾਂ ਦਾ ਨਾਮ ਹੈ ਬਲਜਿੰਦਰ ਸਿੰਘ, ਜਸਕਰਨ ਸਿੰਘ ਤੇ ਗੁਰਸੇਵਕ ਸਿੰਘ। ਇਹ ਤਿੰਨ ਨਾਮ ਹੈ, ਇਹਨਾਂ ਤੇ FIR ਦਰਜ ਹੁੰਦੀ ਹੈ ਤੇ ਇਹਨਾਂ ਤੋਂ ਤਫਤੀਸ਼ ਦੌਰਾਨ ਕਹਿੰਦੇ ਇਹ ਪਤਾ ਲੱਗਦਾ ਕਿ ਆਹ ਨੌਜਵਾਨ ਵੀ ਇਹਨਾਂ ਦੇ ਨਾਲ ਜੁੜਿਆ ਹੋਇਆ ਹੈ। ਪਰ ਇੱਥੇ ਜਿਹੜੀ ਸਵਾਲ ਖੜਾ ਹੁੰਦਾ ਜਿਸ ਗੱਲ ਤੇ ਉਹ ਇਹ ਹੈ ਕਿ FIR ਤਾਂ ਦਰਜ ਹੁੰਦੀ ਹੈ 4 ਤਰੀਕ ਨੂੰ, 4/7/2025 ਨੂੰ 5:45 ਤੇ, ਤੇ FIR ਇਹ ਦਰਜ ਹੁੰਦੀ ਹੈ ਕਿ ਜਿਹੜੇ ਆ ਨੌਜਵਾਨ ਤਿੰਨ ਹੈ ਇਹ ਕਿਸੇ ਬੋਹੜ ਥੱਲੇ ਬੈਠੇ ਹੁੰਦੇ ਆ ਕਾਸਮ ਭੱਟੀ ਕੋਲ, ਤੇ ਉਹ ਬੋਹੜ ਥੱਲੇ ਬੈਠੇ ਇਹਨਾਂ ਕੋਲ ਇੱਕ ਪੰਨੀ ਹੁੰਦੀ ਹੈ, ਇੱਕ ਕੰਡਾ ਹੁੰਦਾ, 6 ਗ੍ਰਾਮ ਚਿੱਟਾ ਬਰਾਮਦ ਹੁੰਦਾ। ਤੇ ਜਿਹੜਾ ਨੌਜਵਾਨ ਜਿਹਨੂੰ ਪਰਚੇ 'ਚ ਪਾਇਆ ਗਿਆ ਉਹਨੂੰ 4 ਤਰੀਕ ਨੂੰ ਹੀ ਹਾਂ 4 ਤਰੀਕ ਨੂੰ ਸਵੇਰੇ 7 ਵਜੇ 7:06 ਤੇ ਘਰੋਂ ਪੁਲਿਸ ਲੈਣ ਆਉਂਦੀ ਹੈ। CI staff ਦੇ ਜਿਹੜੇ ਜਵਾਨ ਖੜੇ ਆ, ਇਹ ਸਵੇਰੇ 7 ਵਜੇ ਲੈਣ ਆ ਜਾਂਦੇ ਆ। ਮਤਲਬ ਪਰਚਾ ਸ਼ਾਮ ਨੂੰ ਪੈਂਦਾ, ਉਹ ਵੀ ਉਸ ਵਿਅਕਤੀ ਤੇ ਨਹੀਂ ਪੈਂਦਾ, ਪੁਲਿਸ ਸਵੇਰੇ 7 ਵਜੇ ਆ ਜਾਂਦੀ ਆ ਉਸੇ ਤਰੀਕ ਨੂੰ। ਮਤਲਬ ਕਿਸ ਤਰੀਕੇ ਦੇ ਨਾਲ ਇਹ ਕਹਾਣੀ ਘੜੀ ਗਈ ਹੈ ਪਰਿਵਾਰ ਦੱਸੇਗਾ, ਪਰਿਵਾਰ ਦੇ ਇਲਜ਼ਾਮ ਨੇ। ਕੀ ਮਾਮਲਾ ਹੈ ਜੀ ਸਾਰਾ, ਪਹਿਲਾਂ ਮਾਮਲਾ ਦੱਸ ਦਿਓ।
ਸਰ ਜੀ, ਮੈਂ ਤਾਂ ਤੜਕੇ ਗੇੜੇ ਤੇ ਜਾ ਵੜਿਆ ਸੀ।
ਆ ਤਾਂ 6 ਵਜੇ ਕੰਮ ਤੇ ਜਾ ਵੜਿਆ ਸੀ ਜੀ।
ਤੁਸੀਂ ਜਾਵੜੇ, ਤੁਸੀਂ ਤੁਹਾਡੇ ਕੋਲੇ ਆਏ ਸੀ, ਕੀ ਮਾਮਲਾ ਸੀ?
ਹਾਂ, 6 ਵਜੇ, 6 ਵਜੇ ਗੋਲੀ ਵਾਲੀ ਜਾਂਦਾ ਕੰਮ ਤੇ, ਉੱਥੇ ਜਾ ਵੜੇ ਸੀ ਜੀ।
ਠੀਕ ਹੈ।
ਤੇ ਆਏ, ਮੈਂ ਤਾਂ ਇੱਧਰ ਕੂੜਾ ਚੱਕੀ ਜਾਂਦੀ ਸੀ, ਬੱਕਰੇ ਨੂੰ ਪੱਠੇ ਪੁੱਠੇ ਪਾਉਂਦੀ ਸੀ। ਇੱਕਦਮ ਹੀ ਆਏ, ਕਹਿੰਦੇ ਕਾਚੂ ਕਿੱਥੇ, ਕਾਚੂ ਕਿੱਥੇ? ਮੈਂ ਕਿਹਾ ਜੀ ਉਹ ਤਾਂ ਤੁਹਾਡੇ ਕੋਲ ਹੀ ਹੈ ਜੀ, ਉਹ ਤਾਂ ਤੁਹਾਡੇ ਕੋਲ ਹੀ ਹੈ, ਤੁਸੀਂ ਲੈ ਤਾਂ ਗਏ ਨਜਾਇਜ਼ ਪਰਚਾ ਪਾ ਕੇ ਉਹਨੂੰ ਹੋਰ ਫਿਰ ਦੁਬਾਰੇ। ਤੇ ਫਿਰ ਉਸ ਤੋਂ ਬਾਅਦ ਬਸ ਉਹ ਛੋਟਾ ਮੁੰਡਾ ਅੰਦਰ ਸੁੱਤਾ ਸੀਗਾ, ਇੱਥੇ ਸੁੱਤਾ ਸੀ, ਤੇ ਉਹ ਬਾਹਰ ਨਿਕਲ ਕੇ ਆਇਆ ਨਾ, ਤੇ ਉਹਨੂੰ ਨਾਲ ਦੀ ਨਾਲ ਹੀ ਕਹਿੰਦਾ, ਕਾਕੇ ਤੂੰ ਕੌਣ ਹੈ? ਕਹਿੰਦਾ ਮੈਂ ਅਭਿਸ਼ੇਕ, ਮੇਰਾ ਨਾਮ ਅਭਿਸ਼ੇਕ ਹੈ। ਕਹਿੰਦਾ ਮੈਨੂੰ ਤੂੰ ਕੱਪੜੇ ਪਾ ਲੈ। ਫਿਰ ਉਹ ਹੈ ਨਹੀਂ, ਕਹਿੰਦਾ ਤੁਸੀਂ ਫਿਰ ਤੂੰ ਹੈ ਨਾ ਤੂੰ ਚੱਲ ਵੜ, ਫਿਰ ਉਹ ਤਾਂ ਹੈ ਨਹੀਂ ਤਾਂ ਤੂੰ ਚੱਲ ਵੜ ਨਾਲ।
ਇੱਕ ਮਿੰਟ, ਇੱਕ ਮਿੰਟ।
ਬਸ ਅਸੀਂ ਐ ਮੈਂ ਕਹਿਣ ਲੱਗੀ ਵੀਰੇ ਇਹਦੀ ਪੜ੍ਹੀ ਲਿਖੀ ਦੀ ਮੇਰੇ ਦੀ ਜ਼ਿੰਦਗੀ ਨਾ ਖਰਾਬ ਕਰੋ। ਤੁਸੀਂ ਪਹਿਲਾਂ ਵੀ ਐ ਕਹਿੰਦੇ ਸੀ ਬਈ ਹੁਣੇ ਛੱਡ ਦਾਂਗੇ, ਹੁਣੇ ਛੱਡ ਦਾਂਗੇ। ਮੈਨੂੰ ਹੁਣ ਕਹਿੰਦੇ ਹੁਣ 10 ਮਿੰਟ ਠਹਿਰ ਜਾਓ ਆਂਟੀ, ਤੁਸੀਂ ਨਾਲ ਦੀ ਨਾਲ ਹੀ ਲੈ ਜਿਓ, ਅਸੀਂ ਬਸ ਮਾੜੀ ਜਿਹੀ ਪੁੱਛ ਤਾਛ ਕਰਨੀ। ਮੈਂ ਕਿਹਾ ਚੱਲ ਕੋਈ ਨਹੀਂ ਵੀਰੇ, ਤੁਸੀਂ ਪੁੱਛ ਤਾਛ ਕਰ ਲਓ, ਇਹਦੇ ਪਾਪਾ ਤਾਂ ਹੈ ਨਹੀਂ ਘਰੇ, ਮੈਂ ਉਹਨੂੰ ਫੋਨ ਕਰਕੇ ਸੱਦ ਲੈਂਦੀ ਹਾਂ। ਤੇ ਇਹ ਗੁੜੀਆ ਵੀ ਕਰਦੀ ਰਹਿ ਗਈ। ਮੈਂ ਕਿ ਇਹ ਇਹਨਾਂ ਦੀ ਮੂਵੀ ਬਣਾ, ਪਹਿਲਾਂ ਵੀ ਸਾਡੇ ਨਾਲ ਬਹੁਤ ਧੱਕਾ ਕੀਤਾ ਇਹਨਾਂ ਨੇ, ਬਾਰ-ਬਾਰ ਐਵੇਂ ਚੱਕ ਕੇ 3-4 ਵਾਰੀ ਐਵੇਂ ਕੀਤਾ ਸਾਡੇ ਨਾਲ, ਵੱਡੇ ਨਾਲ ਚੱਕ ਚੱਕ ਕੇ ਲੈ ਗਏ, ਅਸੀਂ ਕੁਛ ਨਹੀਂ ਆਖਿਆ। ਮੈਂ ਚਲੋ ਕੋਈ ਨਹੀਂ, ਆ ਗਲਤ ਕਰਦਾ ਹੋਊਗਾ ਤਾਂ ਕਰ ਲਿਆ ਨੇ। ਤੇ ਹੁਣ ਛੋਟੇ ਮੁੰਡੇ ਦੀ ਨੂੰ 13 14 ਆ 13ਵੀਂ ਚ ਪੜ੍ਹਦਾ ਸੀਗਾ ਜੀ, ਆ 13ਵੀਂ ਚ ਪੜ੍ਹ ਕੇ ਨਾ ਹੁਣ ਪਿਓਪੀ ਦਾ ਕੰਮ ਕਰਦਾ, ਪਿਓਪੀ ਦਾ ਕੰਮ ਕਰਦਾ, ਆਪਣੇ ਕਿਸੇ ਨੂੰ ਵੀ ਪੁੱਛ ਲਓ।
ਇੱਥੇ ਆ ਕੰਮ ਤੇ ਜਾ ਕੇ ਤੇ ਆ ਬਸ ਉੱਤਾ ਉੱਠ ਕੇ ਆਇਆ, ਨਾਲ ਦੀ ਨਾਲ ਇਹਨੂੰ ਪਾ ਕੇ ਲੈ ਗਏ ਬਸ, ਹੋਰ ਕੋਈ ਆਪਣੇ ਉਹ ਹੈ ਨਹੀਂ।
ਉਹ ਕੋਈ ਨਹੀਂ ਹੈ।
ਹਾਂਜੀ।
ਅੱਛਾ ਕੁੜੀਆ, ਕੀ ਹੋਇਆ ਮਤਲਬ ਜਦੋਂ ਤੁਸੀਂ ਆਏ ਜਿਵੇਂ?
ਤੇ ਮੈਂ ਮਿੰਨਤਾਂ ਕਰਦੀ ਰਹਿ ਗਈ ਉਹਨਾਂ ਦੀ, ਖੂਬ ਮਿੰਨਤਾਂ ਕਰੀ ਵੀ ਮੈਂ, ਤੇ ਉੱਥੇ ਵੀ ਮਿੰਨਤਾਂ ਕਰਦੀ ਰਹੀ। ਮੈਨੂੰ ਸਾਰੇ ਦਿਨ ਕਹਿੰਦੇ ਰਹੇ ਤੁਸੀਂ 9 ਵਜੇ ਆ ਜਿਓ, ਤੁਸੀਂ 11 ਵਜੇ ਆ ਜਿਓ, ਤੁਸੀਂ 15 ਵਜੇ, ਸਾਰਾ ਦਿਨ ਗੇੜਾ ਕੱਟੀ ਉੱਥੇ। ਥਾਣੇ 'ਚ ਭੇਜਦੇ, ਕਦੇ ਜੇਲ੍ਹ 'ਚ ਭੇਜਦੇ, ਕਦੇ ਉੱਥੇ CI 'ਚ ਭੇਜਦੇ ਨੇ, ਕਦੇ ਇੱਧਰ ਕਦੇ ਇੱਧਰ ਕਦੇ ਇੱਧਰ। ਮੈਂ ਸਾਰਾ ਦਿਨ ਹੀ ਗੇੜਾ ਕੱਟਦੀ ਰਹੀ, ਰਾਤ ਨੂੰ 11 ਵਜੇ ਤੱਕ ਉੱਥੇ ਖੜੀ ਰਹੀ ਮੈਂ। ਕਹਿੰਦੇ ਹੁਣੇ ਲੈ ਕੇ ਆਏ ਨੇ, ਕੋਈ ਨਹੀਂ ਹੁਣ ਛੱਡ ਦੇਣਗੇ। ਫਿਰ ਕਹਿੰਦੇ ਉੱਥੇ ਫਰੀਦਕੋਟ ਤੋਂ ਕੋਈ ਆਊਗਾ, ਉਹਨਾਂ ਨੂੰ ਸਵੇਰੇ ਪੁੱਛਤਾਛ ਕਰਕੇ ਫਿਰ ਛੱਡ ਦੇਣਗੇ। ਐ ਕਰਦੇ ਕਰਦੇ ਨੂੰ ਦੂਜੇ ਦਿਨ ਪਰਚਾ ਤੜਕੇ ਗਏ ਨਾ, ਤੇ ਤੜਕੇ ਪਰਚਾ ਪਾਤਾ ਉਹਨਾਂ ਨੇ ਬਸ ਜੀ।
ਤੜਕੇ ਨੂੰ ਪਰਚਾ।
ਹਾਂਜੀ, ਅਸੀਂ ਦੋਨੇ ਜਣੇ ਭੱਜੇ ਫਿਰਦੇ ਰਹੇ। ਸਾਨੂੰ ਤਾਂ ਐ ਸੀ ਵੀ ਚੱਲ ਛੱਡ ਦੇਣਗੇ। ਉਹ ਕਹਿੰਦੇ ਜਿਹੜਾ ਉਹ ਮਾਨ ਹੈ ਜਿਹੜਾ ਆਪਣਾ ਕੀ ਕਹਵੇ
ਹਾਂ।
ਨਿੱਕਾ ਮਾਨ।
ਨਿੱਕਾ ਮਾਨ, ਉਹ ਕਹਿੰਦਾ ਕੋਈ ਨਹੀਂ ਆਂਟੀ, ਪੁੱਛਤਾਛ ਹੀ ਕਰਦੇ, ਕੁਛ ਨਹੀਂ ਕਰਦੇ, ਛੱਡ ਦੇਣਗੇ, ਤੜਕੇ ਆਪਾਂ ਲੈ ਆਵਾਂਗੇ, ਆਪਣੇ ਜਵਾਕ ਦੀ ਕੋਈ ਗਲਤੀ ਹੈ ਹੀ ਨਹੀਂ ਗੀ, ਜੋ ਲੈ ਆਣਗੇ ਉਹ। ਮੈਂ ਕਿਹਾ ਚੱਲ ਕੋਈ ਨਹੀਂ ਵੀਰੇ, ਤੈਨੂੰ ਵੀ ਪਤਾ ਸਾਡੇ ਜਵਾਕ ਦਾ, ਹੋਰ ਵੀ ਕਿਸੇ ਨੂੰ ਪੁੱਛ ਲਓ। ਮੈਂ ਕਿਹਾ ਮੇਰਾ ਜਵਾਕ, ਮੈਂ ਕਿਹਾ ਹੁਣ ਪੜ੍ਹੇ ਲਿਖੇ ਦੀ ਉਹਦੀ ਜ਼ਿੰਦਗੀ ਖਰਾਬ ਕਰਤੀ ਤੁਸੀਂ ਵੱਡੇ ਦੀ। ਮੈਂ ਕਿਹਾ ਹੁਣ ਮੈਨੂੰ ਪਤਾ ਹੈ ਵੀ ਇਹਨੇ ਦੀ ਵੀ ਇਹਨੂੰ ਬਖਸ਼ਣਾ ਨਹੀਂ ਇਹਨਾਂ ਨੇ, ਕਿਉਂਕਿ ਇਹਨਾਂ ਦੇ ਘਰ 'ਚ ਪੈਰ ਪੈ ਗਏ, ਸਾਡੇ ਕੋਈ ਹੈ ਨਹੀਂ ਅੱਗੇ ਪਿੱਛੇ ਕਹਿਣ ਵਾਲਾ, ਤਾਂ ਕਰਕੇ ਸਾਡੇ ਆ ਦਾਬ ਪਾ ਪਾ ਕੇ ਲੈ ਕੇ ਜਾਂਦੇ ਸਾਡੇ ਜਵਾਕਾਂ ਨੂੰ। ਕੋਈ ਨਹੀਂ ਸਾਡੇ ਮਗਰ ਹੈ ਨਹੀਂ ਨਾ ਵੱਡਾ ਕੋਈ, ਤਾਂ ਕਰਕੇ ਜਿਹੜੇ ਕਰਦੇ ਉਹਨਾਂ ਨੂੰ ਕੋਈ ਨਹੀਂ ਚੱਕਦਾ ਵੀਰੇ, ਜਿਹੜੇ ਕਰਦੇ ਉਹਨਾਂ ਨੂੰ ਕੋਈ ਨਹੀਂ ਚੱਕਦਾ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਚੱਕਣ ਆਉਂਦੇ ਆ।
ਤੁਹਾਡੇ ਤੁਸੀਂ ਕੋਈ ਨਸ਼ਾ ਵੇਚਦੇ ਹੋ, ਕੋਈ ਪਰਚੇ ਹੈ ਤੁਹਾਡੇ ਤੇ?
ਨਹੀਂ ਜੀ, ਨਹੀਂ ਨਹੀਂ, ਸਾਡੀ ਜਿੱਥੇ ਮਰਜ਼ੀ ਤਸਵੀਰ ਕਰਾ ਲਓ, ਸਾਡੀ ਕੋਈ
ਨਹੀਂ ਜੀ, ਕੋਈ ਨਹੀਂ ਪਰਚਾ ਸਾਡੇ, ਪੁੱਛ ਲਓ ਆਪਣੇ ਆਪਣੇ ਪੁੱਛੋ, ਆਪਾਂ ਤਾਂ ਕਹੀ ਜਾਂਦੇ ਹਾਂ ਇਸ ਤਾਂ ਹਾਂ ਆਪਣੀ ਬਸਤੀ ਹੈ, ਸਾਨੂੰ ਤਾਂ ਕੁਛ ਦੱਸ ਦੇ ਵੀ ਕੋਈ ਵੀ ਚੀਜ਼ 'ਚ ਗਲਤ ਅਸੀਂ ਚੱਲੇ ਆ। ਆਹ ਸਾਰੀ ਬਸਤੀ ਪਈ ਹੈ, ਉੱਥੇ ਫਾਟਕ ਤੇ ਜਾ ਕੇ ਪੁੱਛ ਲਓ।
ਸਾਡੇ ਘਰ ਦੇ ਅੰਦਰ ਦਾਰੂ ਦੀ ਬੋਤਲ ਵੀ ਨਹੀਂ ਮਿਲੂਗੀ ਤੁਹਾਨੂੰ।
ਅਸੀਂ ਤਾਂ ਸਾਰੇ, ਮੇਰੇ ਤਾਂ ਇੰਨਾ ਪੈਰ ਦੁਖਦਾ, ਮੈਂ ਫਿਰ ਵੀ ਹੁਣ ਉਹ ਕੰਮ ਤੇ ਹੁਣ ਆਈ ਹਾਂ ਫਰੀਦਕੋਟੋਂ, ਅਸੀਂ ਫਰੀਦਕੋਟ ਕੰਮ ਤੇ ਲੱਗੇ ਹੋਏ ਹਾਂ।
ਕੱਲੀ ਕੱਲੀ ਚੀਜ਼ ਚੈੱਕ ਕਰਾ ਦੇਣੇ ਸਾਡੀ ਅਸੀਂ।
ਤੇ ਹੁਣ ਇਹ ਆ ਕੇ ਮੈਂ ਬੜੀ ਤੇ ਕਹਿੰਦੇ ਵੀ ਚੱਲ ਆਪਾਂ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਦੱਸਾਂਗੇ, ਸਾਡੇ ਨਾਲ ਇੰਨਾ ਧੋਖਾ ਹੋਈ ਜਾਂਦਾ ਹੈ, ਇੰਨੀ ਵਾਰ ਸਾਡੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ ਹਰੇਕ ਗੱਲ ਵਿੱਚ। ਤੇ ਅਸੀਂ ਮਿੰਨਤਾਂ ਕਰ ਕਰਕੇ ਇਹਨਾਂ ਦੇ ਹੱਥ ਜੋੜ ਜੋੜ ਕੇ ਆ ਗਏ, ਪੈਰਾਂ 'ਚ ਫੜ ਫੜ ਕੇ, ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ। ਕਹਿੰਦੀ ਸਰਕਾਰ ਦੀ ਆਰਡਰ ਹੈ ਭਗਵੰਤ ਮਾਨ ਦਾ, ਜਿਨ੍ਹਾਂ ਦੇ ਕੇਸ ਹੈਗੇ ਉਹਨਾਂ ਦੇ ਜਿੰਨਾ ਮਰਜ਼ੀ ਨੂੰ ਚੱਕ ਲਿਆਓ, ਜਵਾਕਾਂ ਨੂੰ ਜਿਹੜੇ ਮਰਜ਼ੀ ਨੂੰ ਚੱਕ ਲਿਆਓ।
ਹੂੰ
ਦੱਸੋ ਫਿਰ। ਮੈਂ ਕਿਹਾ ਅਸੀਂ ਸਾਨੂੰ ਸਾਰਿਆਂ ਨੂੰ ਉੱਥੇ ਬਾਲੋ ਜੀ, ਮੈਂ ਸਾਨੂੰ ਸਾਰਿਆਂ ਨੂੰ ਹੀ ਬਾਲੋ, ਅਸੀਂ ਉੱਥੇ ਹੀ ਖਾ ਲਾਂਗੇ ਰੋਟੀ।
ਹੂੰ
ਮੈਂ ਕਿਹਾ ਜਦ ਭਗਵੰਤ ਮਾਨ ਚ ਆਏ ਕਹਿੰਦਾ ਉਹ ਵੀ ਉਹਨਾਂ ਸਾਰਿਆਂ ਨੂੰ ਚੱਕ ਲਿਆ ਤਾਂ ਸਾਰਿਆਂ ਨੂੰ ਚੱਕ ਲਿਆ ਜੀ ਸਾਨੂੰ।
ਆ ਤਾਂ ਬੁੜੀਆਂ ਵੀ ਲੈ ਕੇ ਆਏ ਸੀ, ਬੁੜੀਆਂ ਨੂੰ ਚੱਕਣ ਨੂੰ।
ਇਹ ਮੁੰਡੇ ਤੇ ਤੁਹਾਡੇ ਤੇ ਕੋਈ ਪਹਿਲਾਂ ਪਰਚਾ?
ਨਹੀਂ ਜੀ ਨਹੀਂ, ਕੋਈ ਪਰਚਾ ਨਹੀਂ ਗਾ।
ਨਹੀਂ ਜੀ, ਕੋਈ ਪਰਚਾ ਨਹੀਂ ਗਾ, ਕੋਈ ਨਹੀਂ ਪਰਚਾ ਜੀ।
ਉਹ ਤਾਂ ਪੜ੍ਹਦਾ ਲਿਖਦਾ ਹੈਗਾ,
ਕੋਈ ਪਰਚਾ?
ਨਹੀਂ ਹੈ ਕਿਸੇ ਨਹੀਂ ਪੜ੍ਹਿਆ ਲਿਖਿਆ ਉਹ ਤਾਂ ਕੋਈ।
ਪੜ੍ਹਦਾ ਉਹ ਤਾਂ, ਪੜ੍ਹਦਾ ਉਹ ਤਾਂ।
ਇੱਕ ਮਿੰਟ। ਹਾਂ।
ਸ਼ਾਮ ਨੂੰ ਸੁਬਾਹ ਸੁਬਾਹ ਆਏ ਸੀਗੇ 4 ਤਾਰੀਖ ਨੂੰ ਤੇ 7:06 ਤੇ ਉਹਨੂੰ ਕਹਿੰਦੇ ਹੁਣੇ ਛੱਡ ਜਾਂਗੇ ਅਸੀਂ, ਬਸ 10 ਵਜੇ ਤੁਸੀਂ ਆ ਜਿਓ ਤੇ ਫਿਰ ਲੈ ਜਿਓ ਤੁਸੀਂ। ਮੇਰੀ ਮੰਮੀ ਹੋਰ ਤਾਂ 2-3 ਵਾਰੀ ਗਏ, ਫਿਰ ਨਹੀਂ ਸੁਣਾਈ ਲਿੱਤੀ। 4 ਵਜੇ ਬੁਲਾਇਆ ਤਾਂ ਨਹੀਂ ਸੁਣਾਈ ਲਿੱਤੀ। ਫਿਰ 4 ਤਰੀਕ ਨੂੰ ਉਹਨਾਂ ਨੇ 5:45 ਵਜੇ ਤੇ ਪਰਚਾ ਪਾਤਾ, ਔਰ ਇਸ ਪਰਚੇ ਦੇ ਵਿੱਚ ਤਾਂ ਉਹਦਾ ਨਾਮ ਵੀ ਹੈ ਨੀਗਾ, ਤਾਂ ਵੀ ਉਹਨੂੰ ਉਹ ਬਣਾਤਾ, ਹੈੱਡ ਬਣਾਤਾ ਪਰਚੇ ਦਾ।
ਪਰਚੇ ਦਾ ਹੈੱਡ ਬਣਾਤਾ। ਮਤਲਬ ਤੁਸੀਂ ਘਰੇ ਬੈਠੇ ਸੀ, ਤੁਹਾਨੂੰ ਆਏ ਕਹਿੰਦੇ ਵੀ ਇਹਨੂੰ ਛੱਡ ਜਾਂਗੇ ਹੈਂ?
ਹਾਂਜੀ, ਬਾਰ ਬਾਰ ਉਹਨਾਂ ਨੇ 15 ਵਾਰੀ ਕਿਹਾ, ਤੁਸੀਂ ਮੂਵੀ ਵਿੱਚ ਵੀ ਦੇਖ ਲਓ, ਇਹਦੇ ਵਿੱਚ ਹੀ ਲਿਖੇ ਕਿਹਾ ਉਹਨਾਂ ਨੇ।
ਆਹ ਦੇਖ ਲਓ, ਹੁਣ ਤੁਸੀਂ ਦੇਖ ਲਓ, ਆ ਲਓ,
ਹਾਂ।
ਮੈਂ ਉਹਨਾਂ ਦੇ ਸਾਹਮਣੇ ਮੂਵੀ ਬਣਾਈ ਸੀਗੀ,
ਗੌਰ ਨਾਲ ਦੇਖ ਲਓ।
ਹੂੰ ਹੈ।
ਉਹਨਾਂ ਦੇ ਸਾਹਮਣੇ ਮੈਂ ਹੀ ਆਖਿਆ ਵੀ ਤੂੰ ਮੂਵੀ ਬਣਾ ਇਹਨਾਂ ਦੀ, ਆਪ ਬਾਰ-ਬਾਰ ਸਾਨੂੰ ਤੰਗ ਕਰੀ ਜਾਂਦੇ ਆ।
ਉਹਨਾਂ ਦੇ ਸਾਹਮਣੇ ਮੂਵੀ ਬਣਾਈ ਸੀਗੀ ਮੈਂ।
ਹੂੰ
ਕਿੰਨੀ ਵਾਰੀ ਆ ਜਾਂਦੇ ਬੇਫਾਲਤੂ ਨੂੰ ਚੱਕ ਚੱਕ ਕੇ ਲੈ ਕੇ ਜਾਂਦੇ ਆ। ਮੈਂ ਕਿਹਾ ਹੁਣ ਇਹ ਛੋਟੇ ਦੀ ਗੱਲ ਵਾਰੀ ਆ ਗਈ। ਮੈਂ ਕਿਹਾ
ਮਤਲਬ ਤੁਹਾਨੂੰ ਹੁਣ ਇਹ ਲੱਗਦਾ ਵੀ ਸਾਡੇ ਦੂਜੇ ਜਵਾਕ ਦੀ ਵੀ ਜ਼ਿੰਦਗੀ ਖਰਾਬ ਹੋ ਗਈ।
ਜ਼ਿੰਦਗੀ ਇਹਨਾਂ ਨੇ ਖਰਾਬ ਕੀਤੀ ਹੈ ਜੀ, ਇਹਨਾਂ ਨੇ ਕਹਿ ਕਹਿ ਕੇ ਜ਼ਿੰਦਗੀ ਖਰਾਬ ਕੀਤੀ ਉਹਦੀ। ਹੁਣ ਦੇਖੋ, ਹੁਣ ਇਹ ਆਇਆ ਸੀ, ਕੋਈ ਪਰਚਾ ਉਹਦੇ ਵਿੱਚ ਕੋਈ ਨਾ ਹੈ ਨਹੀਂ ਸੀ। ਉਹਨੂੰ ਆਪ ਤਾਂ ਪੁਲਿਸ ਵਾਲਾ ਬਿਠਾ ਕੇ ਲੈ ਕੇ ਗਿਆ, ਕਹਿੰਦਾ ਤੂੰ ਮੋਟਰਸਾਈਕਲ ਚਲਾ, ਮੈਨੂੰ ਕਿਸੇ ਦਾ ਘਰ ਦੱਸ ਦੇ।
ਹੂੰ
ਉਹ ਘਰ ਦੱਸਣ ਗਿਆ, ਉਹਨੂੰ ਹੀ ਉੱਥੇ ਬਾਲਿਆ। ਅਸੀਂ ਵੇਖਿਆ ਵੀ ਕਿ ਮੁੰਡਾ ਗਿਆ ਸੀ, ਕਿੱਥੇ ਗਿਆ ਕਿੱਥੇ ਗਿਆ, ਤੇ ਵੇਖਿਆ ਤਾਂ ਉਹਨਾਂ ਨੇ ਪਰਚਾ ਦੂਜੇ ਦਿਨ ਪਾਤਾ।
ਹੂੰ ਹੂੰ ਹੂੰ
ਕਹਿ ਜ਼ਬਰਦਸਤੀ ਪਰਚਾ ਪਾਈ ਜਾਂਦੇ ਆ ਸਾਡੇ ਜਵਾਕਾਂ ਤੇ। ਬਹੁਤ ਵਾਰੀ ਨਜਾਇਜ਼ ਕੀਤਾ ਧੱਕਾ, ਬਹੁਤ ਵਾਰੀ। ਇੱਕ ਵਾਰੀ ਹੋਵੇ ਨਾ ਤਾਂ ਅਸੀਂ ਵੀ ਕਰ ਲਈਏ, ਚੱਲ ਬਈ ਕੋਈ ਨਹੀਂ, ਪੈ ਗਿਆ ਤਾਂ ਪੈ ਗਿਆ। ਹੁਣ ਅਸੀਂ ਬਾਰ-ਬਾਰ ਕਿਵੇਂ ਕਿੱਥੋਂ ਲਿਆਈਏ ਇੰਨੇ ਪੈਸੇ? ਕਹਿੰਦੇ ਮਾਂ ਜੀ, ਮਾਂ ਜੀ ਥੋੜ੍ਹਾ ਜਿਹਾ ਪਾਇਆ ਬਸ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਪਾਇਆ ਤੇ ਤੁਸੀਂ ਜ਼ਮਾਨਤ ਕਰਾ ਲਈ। ਕਿੱਥੋਂ ਲਿਆਈਏ ਅਸੀਂ ਜ਼ਮਾਨਤ ਕਰਾਉਣ ਨੂੰ ਵਾਰੀ ਵਾਰੀ?
ਕਹਿੰਦੇ ਥੋੜਾ ਜਿਹਾ ਪਾਇਆ।
ਹਾਂ, ਥੋੜ੍ਹਾ ਜਿਹਾ ਸੀ ਵੈਸੇ, ਕੁਛ ਹੈ ਨਹੀਂ ਉਹਦੇ ਉੱਤੇ, ਅਸੀਂ ਕੁਛ ਨਹੀਂ ਪਾਇਆ, ਬਸ ਐਂ ਬਈ ਨਾ ਕਿਸੇ ਨੇ ਦੱਸਿਆ ਸੀ, ਬਸ ਅਸੀਂ ਚੁਗਲੀ ਕੀਤੀ ਸੀ ਕਿਸੇ ਨੇ, ਅਸੀਂ ਐਂ ਪਾਤਾ। ਚੁਗਲੀ ਕੀਤੀ ਹੈ ਕਿਸੇ ਨੇ ਤਾਂ ਪਾਇਆ ਸੀ ਤਾਂ ਕੁਛ ਨਹੀਂ ਤਾਂ ਕੋਈ ਅਸੀਂ ਉਹ ਨਹੀਂ ਇਹਦੇ ਕੋਈ ਉਹ ਕਰਦੇ।
ਹੂੰ
ਤੇ ਹੁਣ ਬਸ ਹੁਣੇ ਹੋ ਜੂਗੀ ਇਹਦੀ ਜ਼ਮਾਨਤ। ਮਗਰ ਜ਼ਮਾਨਤ ਵਾਸਤੇ ਅਸੀਂ ਕਿੱਥੋਂ ਲਿਆਈਏ ਤੇ ਇਹਦੀ ਜ਼ਿੰਦਗੀ ਕਿੱਥੇ ਗਈ? ਇਹ ਪੜ੍ਹੇ ਲਿਖੇ ਦੀ ਜ਼ਿੰਦਗੀ ਕਿੱਥੇ ਨਰਕ ਬਣਾਈ ਹੈ ਤੁਸੀਂ? ਮੈਂ ਕਿਹਾ ਦੱਸ ਦਿਓ ਤੁਸੀਂ।
ਨੌਕਰੀ ਲੱਗਣਾ ਵੀ ਗਿਆ ਸਭ।
ਗਿਆ ਉਹ ਤਾਂ ਮੈਂ ਤਾਂ ਆਖਿਆ ਉਹਨਾਂ ਨੂੰ, ਖੂਬ ਵਾਧੂ ਆਖਿਆ ਉਹਨੂੰ। ਮੈਂ ਕਿਹਾ ਵੀਰੇ ਤੁਸੀਂ ਇਹ ਵੇਖ ਲਓ ਵੀ ਮੇਰਾ ਬੱਚਾ ਉਹ ਪਹਿਲਾਂ ਤੁਸੀਂ ਜ਼ਿੰਦਗੀ ਖਰਾਬ ਕਰਤੀ ਹੈ, ਮੈਂ ਕਿਹਾ ਤੁਸੀਂ ਤੇ ਹੁਣ ਤੁਸੀਂ ਆਪ ਦਾ ਅੱਗਾ ਪਿੱਛਾ ਸੋਚ ਲਓ।
ਹੂੰ
ਮੈਂ ਕਿਹਾ ਮੈਂ ਬਾਰੀ ਬਾਰੀ ਤੁਹਾਡੀ ਮਿੰਨਤਾਂ ਕਰੀ ਜਾਂਦੀ ਹਾਂ, ਪਰ ਉਹਨਾਂ ਨੇ ਨਹੀਂ ਸੁਣੀ ਮੇਰੀ ਗੱਲ, ਉਹ ਲੈ ਗਏ ਮੈਨੂੰ ਜ਼ਬਰਦਸਤੀ।
ਹੂੰ ਤੇ ਤੁਸੀਂ ਕਹਿੰਦੇ ਹੋ ਵੀ ਪੁਲਿਸ ਨੇ ਸਾਰਾ ਪਰਚਾ ਝੂਠਾ ਪਾਇਆ।
ਹਾਂ ਜੀ ਵੀਰਾ, ਜਬ ਅਸੀਂ ਮੈਂ ਬਾਰੀ ਬਾਰੀ ਕਹਿੰਦੇ ਆ
ਬੰਦੇ ਤੋਂ ਕੁਆ ਦੇਂਗੇ, ਕੱਲੇ ਕੱਲੇ ਬੰਦੇ ਤੋਂ ਕੁਆ ਦੇਂਗੇ।
ਹਾਂ।
ਵੀ ਜੇ ਲੇਡੀ ਤੋਂ ਕਹੇ ਹੁਆ ਤਾਂ ਲੇਡੀ ਤੋਂ ਕੁਆ ਦੇਂਗੇ।
ਹੂੰ
50 ਬੰਦੇ ਗਵਾਹੀ ਪਵਾ ਦੂੰਗਾ ਮੈਂ।
ਹੂੰ
ਤੇ ਕਚਹਿਰੀਆਂ 'ਚ ਲੈ ਚੱਲੋ, ਜਿੱਥੇ ਮਰਜ਼ੀ ਲੈ ਚੱਲੋ ਸਾਨੂੰ।
ਹੂੰ
ਕੰਮ ਧੰਦਾ ਨਾ ਕਰਦਾ ਹੋਵੇ ਨਾ, ਫਿਰ ਵੀ ਅਸੀਂ ਕਹਿ ਦਈਏ ਵੀ ਹਾਂ ਵੀ ਕੁਛ ਨਹੀਂ ਕਰਦਾ, ਵੀ ਹਾਂ ਵੀ ਜਾਂਦਾ।
9 ਵਜੇ ਤਾਂ ਚੱਲ ਜਾਂਦਾ ਉਹ, 8 ਵਜੇ ਆਉਂਦਾ
ਉਹਦੇ ਹੀ ਉਹਨੇ ਭੋਗ ਤੇ ਜਾਣਾ ਸੀ ਕਿਸੇ ਮੁੰਡੇ ਨੇ, ਤੇ ਉਹ ਤਾਂ ਕਰਕੇ ਸੁੱਤਾ ਰਹਿ ਗਿਆ, ਨਹੀਂ ਤਾਂ ਉਹ ਜਾ ਵੜਦਾ ਸੀ ਜੀ।
ਹੂੰ ਹੂੰ
ਠੇਕੇਦਾਰ ਨੇ ਭੋਗ ਤੇ ਜਾਣਾ।
ਠੇਕੇਦਾਰ ਨੇ ਭੋਗ ਤੇ ਜਾਣਾ ਸੀ।
ਠੇਕੇਦਾਰ ਨਾਲ ਵੀ ਗੱਲ ਹੋਈ ਸੀ ਉਹਦੀ, ਕਹਿੰਦੇ ਛੱਡ ਦਾਂਗੇ।
ਉਹ ਕਹਿੰਦਾ ਵੀ ਮੈਂ ਫਰੀਦਕੋਟ ਭੋਗ ਤੇ ਜਾ ਵੜਦਾ।
ਤੁਸੀਂ ਕੌਣ ਹੋ?
ਤਾਇਆ ਜੀ ਲੱਗਦਾ ਮੁੰਡੇ ਦਾ।
ਤਾਇਆ। ਮਤਲਬ ਇਹ ਮੁੰਡੇ ਦਾ ਕੋਈ ਹੈ ਪਹਿਲਾਂ ਕੋਈ ਕੰਪਲੇਂਟ ਮਹੱਲੇ 'ਚ?
ਨਾ ਕੋਈ ਮਕਸਦ ਹੀ ਨਹੀਂ ਜੀ।
ਹੂੰ
ਜਦੋਂ ਤੁਹਾਨੂੰ ਮੈਂ ਦੱਸੀ ਜਾਂਦੇ ਵੱਡੇ ਤੋਂ ਸਾਨੂੰ ਕੋਈ ਇਤਬਾਰ ਨਹੀਂ, ਅਸੀਂ ਉਹਦੇ ਮਗਰ ਵੀ ਨਹੀਂ ਗਏ।
ਹੂੰ ਹੂੰ
ਇਹਦੇ ਮਗਰ ਹੁਣ ਮੈਂ ਇੱਥੇ ਖੜਾ ਸੀ ਜੀ, ਤੇ ਕਹਿੰਦੇ ਵੀ 10 ਵਜੇ ਆ ਜਾਓ ਤੇ ਮੁੰਡੇ ਨੂੰ ਛੱਡ ਦਿਆਂਗੇ।
ਹੂੰ ਹੂੰ ਹੂੰ
ਉਦੋਂ ਮਗਰੋਂ 10 ਵਜੇ ਗਏ, ਫੇਰ ਕਹਿੰਦੇ 12 ਵਜੇ ਆ ਜਾਓ, ਫੇਰ ਕਹਿੰਦੇ 2 ਵਜੇ ਆ ਜਾਓ, ਫੇਰ ਸ਼ਾਮ ਨੂੰ ਇਹ ਥਾਣੇ 'ਚ
ਹੂੰ ਕਿੱਥੇ ਬੁਲਾਈ ਜਾਂਦੇ ਸੀਗੇ? ਥਾਣੇ 'ਚ।
ਥਾਣੇ 'ਚ ਵੀ ਸੀ ਆਈ
ਦੋਨੇ ਪਾਸੇ ਜਾ ਕੇ ਆਏ, ਉੱਥੇ ਮਿਲੇ, ਕਹਿੰਦਾ ਡਿਪਟੀ ਸਾਹਿਬ ਬੈਠੇ ਆ, ਬਾਅਦ 'ਚ ਆ ਜਾਓ ਤੁਸੀਂ।
ਹੂੰ ਹੂੰ
ਫੇਰ ਕਹਿੰਦੇ ਵੀ ਸ਼ਾਮ ਨੂੰ ਗਏ, ਕਹਿੰਦੇ ਇਹਨੂੰ ਕੋਈ ਫਰੀਦਕੋਟੋਂ ਕੋਈ ਬਟਾਲੀਅਨ ਆ ਰਹੀ ਹੈ, ਉਹ ਪੁੱਛਗਿੱਛ ਕਰੂਗੀ। ਅਸੀਂ ਆਖਿਆ ਜੀ ਕੋਈ ਨਹੀਂ, ਬਾਅਦ 'ਚ ਆ ਜਾਂਗੇ।
ਹੂੰ
ਰਾਤ ਨੂੰ 10 ਵਜੇ ਗਏ ਤੇ ਗੇਟ ਹੀ ਨਹੀਂ ਖੋਲ੍ਹਿਆ ਥਾਣੇ ਦਾ।
ਹੂੰ ਹੁਣ ਤੁਸੀਂ ਮਤਲਬ ਤੁਹਾਡੇ ਦੋ ਬੱਚੇ ਸੀ, ਇੱਕ ਦੀ ਜ਼ਿੰਦਗੀ ਤੁਸੀਂ ਕਹਿੰਦੇ ਹੋ ਪਹਿਲਾਂ ਖਰਾਬ ਹੋ ਗਈ, ਦੂਜੇ ਦੀ ਇਹ ਪਰਚੇ ਨਾਲ।
ਪਹਿਲਾਂ ਖਰਾਬ ਕਰਦੇ ਜ਼ਬਰਦਸਤੀ ਕੀਤੀ ਹੈ ਜੀ ਇਹਨਾਂ ਨੇ। ਪਹਿਲਾਂ ਵੀ ਇਹ ਸਾਰਿਆਂ ਨੂੰ ਪੁੱਛ ਲਓ, ਪਹਿਲਾਂ ਜਮਾ ਸਹੀ ਸੀ ਮੁੰਡਾ, ਤੇ ਇਹਨਾਂ ਨੂੰ ਕਹਿ ਕਹਿ ਕੇ ਕਦੇ ਕੁਛ ਆਪੇ ਕਹਿ ਦਿੰਦੇ ਸੀ ਆਹ ਕਰ ਲਓ ਤੁਸੀਂ, ਆਹ ਕਰ ਲਓ। ਇਹਨਾਂ ਨੂੰ ਕਈ ਵਾਰੀ ਤਾਂ ਇਹ ਵੀ ਆਖਿਆ ਤੁਸੀਂ ਦਾਰੂ ਵਿੱਚ ਲੱਗਣਾ। ਮੈਂ ਕਿਹਾ ਤੁਸੀਂ ਕੀ ਗਲਤ ਕੰਮ ਸਿਖਾਉਂਦੇ ਜਵਾਕਾਂ ਨੂੰ?
ਕੌਣ ਕਹਿੰਦੇ ਦਾਰੂ ਵੇਚ ਲਗੇ?
ਆਹੀ ਕਹਿੰਦੇ ਸੀ ਥਾਣੇ ਪੁਲਿਸ ਵਾਲੇ, ਆ ਪੁਲਿਸ ਵਾਲੇ ਕਹਿੰਦੇ ਸੀ ਜਦੋਂ ਅਸੀਂ ਕਈ ਵਾਰੀ ਰੋਟੀ ਲੈ ਕੇ
ਪੁਲਿਸ ਵਾਲੇ।
ਇੱਕ ਤਾਂ ਕੱਲ ਛੱਡਣ ਦੇ ਵੀ
ਜਾਂਦੇ ਜਵਾਕਾਂ ਨੂੰ ਕਹਿ ਦਿੰਦੇ ਸੀ ਨਾ, ਕਹਿੰਦੇ ਦਾਰੂ। ਅਰੇ ਮੈਂ ਕਿਹਾ ਤੁਸੀਂ ਕੀ ਸਿਖਾਈ ਜਾਂਦੇ ਇਹਨਾਂ ਨੂੰ, ਤੁਸੀਂ ਕੀ ਸਿਖਾਉਂਦੇ ਇਹਨਾਂ ਨੂੰ? ਪੁੱਠੇ ਸਿੱਧੇ ਕੰਮ ਤੁਸੀਂ ਸਿਖਾਓਗੇ ਤਾਂ ਫਿਰ ਆ ਕੀ ਕਰਨਗੇ? ਮੈਂ ਕਿਹਾ ਬਥੇਰੀ ਵਾਰ ਆਖਿਆ ਇਹਨਾਂ ਨੂੰ, ਹੁਣ ਕਈ ਵਾਰੀ ਪਰਚੇ ਪਾ ਪਾ ਕੇ ਐਵੇਂ ਲੈ ਕੇ ਗਏ ਨਾ ਜਾਇਜ਼ ਪਰਚੇ ਧੱਕੇ ਨਾਲ ਜਮਾ ਨਹੀਂ।
ਹੂੰ
ਸਾਨੂੰ ਨੰਬਰ ਵੀ ਗਲਤ ਦੇ ਕੇ ਗਏ ਉਹ ਪੁਲਿਸ ਵਾਲੇ, ਨੰਬਰ ਵੀ ਗਲਤ ਦੇ ਕੇ ਗਏ।
ਹੁਣ ਵੀ ਗਲਤ ਨੰਬਰ ਦੇ ਕੇ ਗਿਆ ਤੜਕੇ।
ਕਹਿੰਦੇ ਹੁਣੇ ਛੱਡ ਦਾਂਗੇ, ਫਿਰ ਛੱਡਿਆ ਨਹੀਂ ਉਹਨਾਂ ਨੇ। ਸਾਡੇ ਗੇੜੇ ਤੇ ਗੇੜੇ, ਗੇੜੇ ਤੇ ਗੇੜੇ ਲਵਾਤੇ ਉਹਨਾਂ ਨੇ।
ਹੋਰ ਮੈਂ ਆਖਿਆ, ਮੈਂ ਕੋਈ ਨਹੀਂ, ਮੈਂ ਨਾਲ ਦਾ ਘਰ ਆ ਮੇਰਾ, ਮੈਂ ਤਾਇਆ ਜੀ ਲੱਗਦਾ, ਤੁਸੀਂ ਐਂ ਕਰੋ ਕੋਈ ਨਹੀਂ ਖੜੇ ਰਹੋ ਤੇ ਮੈਂ ਕੱਪੜੇ ਪਾ ਕੇ ਆ ਜਾਣਾ, ਮੁੰਡੇ ਦੇ ਨਾਲ ਮੈਨੂੰ ਲੈ ਚੱਲੋ।
ਹੂੰ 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 ਹੂੰ
ਕੋਈ ਨਹੀਂ, ਇਹਨੂੰ ਕਹ ਤੂੰ ਕੱਪੜੇ ਪਾ ਕੇ ਆ ਜਾ ਤੇ ਤੈਨੂੰ ਨਾਲ ਹੀ ਲੈ ਜਾਂਗੇ।
ਹੂੰ ਹੂੰ
ਇੰਨੇ 'ਚ ਮੈਂ ਕੱਪੜੇ ਪਾਉਣ ਗਿਆ ਤੇ ਇੰਨੇ 'ਚ ਤਾਂ
ਪਹਿਲਾਂ ਵੀ ਧੱਕੇ ਨਾਲ ਹੀ ਵੜਦੇ ਸੀਗੇ ਵੀਰੇ ਸਾਡੇ, ਪਹਿਲਾਂ ਵੀ ਧੱਕੇ ਨਾਲ ਵੜਦੇ ਸੀ, ਕਦੇ ਇੱਧਰ ਦੀ ਆ ਜਾਂਦੇ ਸੀ ਕੰਧਾਂ ਕੁੱਦ ਕੁੱਦ ਕੇ, ਕਦੇ ਇੱਧਰ ਆਉਂਦੇ ਸੀ, ਕਦੇ ਇੱਧਰ ਆਉਂਦੇ ਸੀ।
ਮੁਲਾਜ਼ਮਾਂ ਦਾ ਨੰਬਰ ਦੇ ਕੇ ਪਰ ਇਹ ਨੰਬਰ ਮਿਲਦਾ ਨਹੀਂ।
ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ ਪਹਿਲਾਂ।
ਹੂੰ।
ਇਹ ਨੰਬਰ ਅਸੀਂ 36 ਵਾਰੀ ਮਿਲਾ ਲਿਆ।
ਤੁਸੀਂ ਕੰਮ ਕੀ ਕਰਦੇ ਹੋ?
ਆਹ ਵੇਖੋ ਜੀ, ਆਹ ਕੰਮ ਕਰਦੇ, ਆਹ
ਕਬਾੜ ਦਾ ਕੰਮ ਕਰਦੇ ਜੀ ਆਪ।
ਕਬਾੜ ਦਾ ਕੰਮ
ਕਬਾੜ ਦਾ ਕੰਮ।
ਹਾਂਜੀ ਹਾਂਜੀ ਹਾਂਜੀ, ਆ ਕੇ ਆਪ ਦੀਆਂ ਬੱਕਰੀਆਂ
ਡੇਲੀ ਕਰਨ ਜਾਂਦੇ ਹੋ?
ਆਹ ਬੱਕਰੀਆਂ ਸਾਂਭਦੀ ਆ, ਉਹ ਬੱਕਰੀਆਂ ਪਾਲੀਆਂ ਹੋਈਆਂ ਵੇਖ ਲਓ ਜੀ ਤੁਸੀਂ।
ਛੱਡ ਲੈਂਦੇ ਜੀ।
ਹੂੰ
ਬਥੇਰੇ ਕੰਮ ਕਰੀ ਜਾਂਦੇ ਆ, ਫਿਰ ਵੀ ਤੁਸੀਂ ਨਹੀਂ ਟਿਕਣ ਦਾਂਗੇ ਤਾਂ ਫਿਰ ਅਸੀਂ ਕੀ ਕਰੀਏ? ਤੁਸੀਂ ਜਵਾਕਾਂ ਨੂੰ ਗਲਤ ਰਾਹ ਪਾਈ ਜਾਂਦੇ, ਹੁਣ ਗਲਤੀ ਪਾਉਂਗੇ ਜਦੋਂ ਸਾਡੀ ਜ਼ਿੰਦਗੀ ਖਰਾਬ ਕਰਤੀ।
ਹੂੰ ਹੂੰ।
ਇੱਕ ਤਾਂ ਜਨਾਬ ਹਾਂ,
ਮਤਲਬ ਦੋਨੇ ਪੁੱਤ ਦੋਨੇ ਜੇਲ੍ਹ ਭੇਜਤੇ ਹੈ।
ਦੋਨੇ ਭੇਜਤੇ ਇਹਨਾਂ ਨੇ।
ਹੂੰ
ਇੱਕ ਤਾਂ ਕੱਲ ਜਦੋਂ ਮੁੰਡਾ ਛੱਡਣ ਜਾਂਦੇ ਸੀ, ਪਤਾ ਕਹਿੰਦਾ ਤੇਲ ਦੇ ਪੈਸੇ ਦੇ ਦਿਓ
ਹੂੰ।
ਕਹਿੰਦੇ ਤੇਲ ਦੇ ਪੈਸੇ ਪਾਓ।
ਸਾਨੂੰ।
ਮੈਂ ਕਾਹਦੇ ਵਾਸਤੇ, ਜ਼ਿੰਦਗੀ ਤਾਂ ਤੁਸੀਂ ਖਰਾਬ ਕਰਤੀ।
ਮੈਂ ਕਾਹਦੇ ਦੇ ਦਈਏ ਤੈਨੂੰ?
ਕਿਵੇਂ?
ਕਹਿੰਦੇ ਤੇਲ ਦੇ ਪੈਸੇ ਪਵਾ ਦਿਓ, ਇਹਨਾਂ ਤੇਲ ਪਵਾ ਕੇ ਲੱਗਿਆ। ਮੈਂ ਉਹ ਦੋ ਤਿੰਨ ਚਾਰ ਜਣੀਆਂ ਹੋਰ ਖੜੀਆਂ ਸੀ, ਮੈਂ ਕਿਹਾ ਕਾਹਦੇ ਪੈਸੇ ਪਵਾਈਏ ਤੇਲ ਦੇ? ਮੈਂ ਕਿਹਾ ਜ਼ਿੰਦਗੀ ਤਾਂ ਉਹਦੀ ਨਰਕ ਬਣਾਤੀ ਤੁਸੀਂ। ਮੈਂ ਕਿਹਾ ਪੜ੍ਹੇ ਲਿਖੇ ਦੀ ਜ਼ਿੰਦਗੀ ਨਰਕ ਬਣਾਤੀ, ਸਾਨੂੰ ਪਤਾ ਅਸੀਂ ਕਿਵੇਂ ਪਾਲ ਪਲੋਸ ਕੇ ਐਡੇ ਵੱਡੇ ਕੀਤੇ ਤੇ ਕਿਵੇਂ ਉਹ ਕਰਿਆ ਪੜਾਇਆ, ਤੇ ਤੁਸੀਂ ਮੈਂ ਕਿਹਾ ਇਹਨੂੰ ਭੇਜੀ ਜਾਂਦੇ ਤੇ ਤੇਲ ਦੇ ਪੈਸੇ ਵੀ ਅਸੀਂ ਦੇਵਾਂਗੇ ਕਿ?
ਹੂੰ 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 ਹੂੰ।
ਮੈਂ ਕਿਹਾ ਕਿਤੇ ਨਹੀਂ ਮਿਲਦੇ ਤਾਂ ਉੱਥੇ ਮੰਗਣ ਲੱਗ ਜਾਓ। ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਸੁਣਾ ਕੇ ਆਇਆ ਉੱਥੇ ਵੀ ਬਥੇਰਾ
ਮਤਲਬ ਪੁਲਿਸ ਇੱਕ ਤਾਂ ਤੁਹਾਡੇ ਬੇਟੇ ਤੇ ਪਰਚਾ ਪਾਤਾ, ਉੱਤੋਂ ਤੁਹਾਡੇ ਤੇਲ ਦੇ ਪੈਸੇ ਮੰਗ ਰਹੇ।
ਮੰਗਦੇ ਸੀਗੇ ਜੀ ਤੇਲ ਤੋਂ ਪੈਸੇ, ਉਹ ਸਾਰੇ ਸੀਗੇ, ਚਾਰ ਜਣੇ ਸੀਗੇ ਨਾ, ਉਹਨਾਂ ਦੇ ਵੀ ਮੰਗੀ ਜਾਂਦੇ ਸੀ, ਉਹ ਬੁੜੀਆਂ ਸੀਗੀ।
ਸਾਰਿਆਂ ਤੋਂ, ਚਾਰਾਂ ਤੋਂ ਹੀ ਮੰਗੇ ਨਾਲੇ, ਚਾਰੇ ਜਣਾਂ ਤੋਂ। ਉਹ ਤਾਂ ਮੈਂ ਆਕੜ ਗਿਆ ਬਈ ਅਸੀਂ ਤਾਂ ਕਾਹਦੇ ਦੇ ਦਈਏ ਤੈਨੂੰ ਪੈਸੇ।
ਅਸੀਂ ਦੋਨੇ ਜਣੇ ਉੱਥੇ ਹੀ ਅਕੜ ਗਏ ਜੀ,
ਹੂੰ।
ਅਸੀਂ ਦੋਨੇ ਜਣੇ ਅਕੜ ਗਏ।
ਫਿਰ ਚੁੱਪ ਕਰਕੇ ਭੱਜ ਕੇ ਅੰਦਰ ਵੜ ਗਏ ਬਸ।
ਫਿਰ ਉਹ ਪੁਲਿਸ ਵਾਲਾ ਜਿਹੜਾ ਉਹ
ਕਿਹੜਾ ਸੀ ਪੁਲਿਸ ਵਾਲਾ ਪਤਾ ਕੋਈ?
ਉਹ ਹੈਗਾ ਜੀ,
ਪੁਲਿਸ ਵਾਲਾ ਕੁਛ ਹੈ
ਗੁਰਲਾਲ ਨਾਮ ਹੈ ਉਹਦਾ।
ਨਾ, ਗੁਰਲਾਲ ਕੋ ਨਹੀਂ, ਉਹ ਸੀਆਈ ਚ ਆ ਤਾਂ
ਨਾ ਨਾ, ਉਹ ਤਾਂ
ਇਹਦੇ ਤੇ ਜੀ ਤੁਹਾਨੂੰ
ਪੁਲਿਸ ਵਾਲੇ ਚ ਸੀਗਾ।
ਥਾਣੇ 'ਚ ਨਹੀਂ, ਇਹ ਤਾਂ
ਪਤਾ ਹੋਣਾ ਇਹਦੇ 'ਚ
ਪਤਲਾ ਜਿਹਾ।
ਨਹੀਂ, ਉਹ ਪਤਲਾ ਜਿਹਾ ਸੀਗਾ ਇੱਕ ਸੀਆਈ
ਸੀਆਈ ਵਾਲੇ ਆ, ਬਦਲਾਇਆ ਗਿਆ ਨਹੀਂ।
ਹਾਂ,
ਵਾਲਾ, ਉਹ ਪਤਲਾ ਜਿਹਾ ਸੀਗਾ ਨਾ, ਉਹ ਵੀ ਸੀਗਾ।
ਇੱਕ ਉਹ ਸੀਗਾ ਜੀ ਜਿਹੜਾ ਪੁਲਿਸ ਵਾਲਾ।
ਉਹ ਵੀ ਕਹਿੰਦਾ ਪਿੱਛੇ ਕਹਿੰਦਾ ਅਸੀਂ ਤਾਂ ਨਹੀਂ ਮੰਗਦੇ ਤੁਹਾਡੇ ਕੋਲ ਪੈਸੇ, ਅਸੀਂ ਤਾਂ ਨਹੀਂ ਮੰਗਦੇ।
ਹੂੰ
ਮੈਂ ਕਿਹਾ ਵੀਰੇ ਹੁਣ ਤਾਂ ਵੇਖ ਲੈ, ਤੇਰੇ ਸਾਹਮਣੇ ਕਹਿ ਕੇ ਗਿਆ। ਮੈਂ ਕਿਹਾ ਸਾਨੂੰ ਕਿਵੇਂ ਸੁਣਾ ਕੇ ਗਿਆ ਸਾਨੂੰ, ਪੈਸੇ ਦੇ ਤੇਲ ਦੇ ਵੀ ਅਸੀਂ ਪਵਾ ਕੇ ਦੇਵਾਂਗੇ ਤੁਹਾਨੂੰ, ਤੁਸੀਂ ਕੁਛ ਨਹੀਂ ਮੈਂ ਕਿਹਾ ਕਰਦੇ ਇੱਥੇ।
ਹੂੰ। ਮੁੰਡਾ ਕੋਈ ਨਸ਼ਾ ਕਰਦਾ ਸੀ ਤੁਹਾਡਾ?
ਨਹੀਂ ਜੀ ਨਹੀਂ, ਇਹਨੇ ਜੋ ਕੱਲੇ ਕੱਲੇ ਤੋਂ ਪੁੱਛ ਲਓ ਤੁਸੀਂ।
ਨਹੀਂ ਜੀ, ਪੁੱਛੋ, ਆ ਸਾਰੇ ਜਣੇ ਖੜੇ ਆ, ਖੜੀਆਂ ਬੁੜੀਆਂ ਖੜੀਆਂ, ਇਹਨਾਂ ਨੂੰ ਪੁੱਛ ਲਓ ਤੁਸੀਂ, ਇਹਨਾਂ ਨੂੰ ਸਾਰਿਆਂ ਨੂੰ।
ਤੁਸੀਂ ਇਹ ਗੱਲ ਕਹਿੰਦੇ ਹੋ ਜੀ ਵੀ ਮੁੰਡਾ ਜਿਹੜਾ ਛੋਟਾ ਮੁੰਡਾ ਵੀ ਉਹ ਕੋਈ ਗਲਤ ਕੰਮ ਨਹੀਂ ਕਰਦਾ ਸੀ?
ना, वो तो नहीं
ਨਹੀਂ ਕਰਦਾ।
ਹੈਂ?
करता, नहीं करता छोटा मुंडा तो नशा नुशा कोई नहीं करता नशा।
ਛੋਟਾ ਮੁੰਡਾ ਮਤਲਬ ਇਹ ਤੁਹਾਨੂੰ ਲੱਗਦਾ ਵੀ ਜਿਹੜਾ ਐ ਚੱਕ ਕੇ ਲੈ ਗਏ ਵੀ ਗਲਤ ਲਗਾਏ ਆ?
गलती लेके गए ये तो।
ਗਲਤ ਲੈ ਕੇ ਗਿਆ, ਗਲਤ ਚੱਕ ਕੇ ਲੈ ਗਿਆ ਮੁੰਡਾ, ਕੋਈ ਨਸ਼ਾ ਨਹੀਂ ਕਰਦਾ ਜੀ।
ਕੀ ਕਹਿੰਦੇ ਹੋ ਤੁਸੀਂ?
ਨਹੀਂ, ਗਲਤ ਉਹ ਛੋਟਾ ਮੁੰਡਾ ਕੋਈ ਗਲਤ ਕੰਮ ਨਹੀਂ ਕਰਦਾ ਜੀ।
ਨਸ਼ਾ ਪੱਤਾ ਤਾਂ ਕੀ ਕਰਨਾ, ਵਧੀਆ ਮੁੰਡਾ ਜੀ, ਪੜ੍ਹਾਈ ਲਿਖਾਈ ਵਾਲਾ, ਨਸ਼ਾ ਪੱਤਾ ਤਾਂ ਕੋਈ ਨਹੀਂ ਕਰਦਾ ਸੀਗਾ ਜੀ।
ਨਹੀਂ ਵੀ ਸਾਡੇ ਨਾਲ ਹੀ ਰਹਿੰਦਾ ਰਿਹਾ ਸ਼ੁਰੂ ਤੋਂ, ਕੋਈ ਨਸ਼ਾ ਪੱਤਾ ਤਾਂ ਹੈ ਨਹੀਂ।
ਕੋਈ ਵੇਚਦਾ ਹੋਵੇ, ਕਰਦਾ ਹੋਵੇ?
ਜਮਾਂ ਕੋਈ ਸਵਾਲ ਹੀ ਹੈ ਨਹੀਂ ਬਈ ਯਾਰ, ਨਹੀਂ ਜਮਾਂ ਹੀ ਨਹੀਂ। ਸਾਡੇ ਨਾਲ ਵਧੀਆ ਕੰਮ ਤੇ 7 ਵਜੇ ਜਾਂਦੇ, ਰਾਤ ਨੂੰ 8-9 ਵਜੇ ਘਰੇ ਵੜਦਾ।
ਹੋਊਗਾ ਤਾਂ ਦਿਹਾੜੀ ਥੋੜ੍ਹਾ ਨਾ ਕਰਨ ਜਾਊਗਾ, ਫਿਰ ਉਹਨੂੰ ਕੀ ਲੋੜ ਹੈ ਦਿਹਾੜੀ
ਸੁਬਾਹ ਜਾ ਕੇ ਰਾਤ ਨੂੰ 8 ਵਜੇ ਘਰੇ ਵੜਦਾ, ਕਿਹੜੇ ਵੇਲੇ ਕੰਮ ਕਰੂਗਾ? ਉਹਨੂੰ ਆਪਦੇ ਕੰਮ ਤੋਂ ਤਾਂ ਵੇਲ ਨਹੀਂ ਮਿਲਦੀ, ਦੂਜੇ ਕੰਮ ਕਿੱਥੋਂ ਕਰੂਗਾ? ਉਹ ਸਵੇਰ 7 ਵਜੇ ਤਾਂ ਘਰੋਂ ਨਿਕਲਦਾ, ਰਾਤ ਨੂੰ ਵੜਦਾ ਘਰੇ।
ਆਪਦੀ ਪੜ੍ਹਾਈ ਖਰਾਬ ਕਰਕੇ ਕੰਮ ਤੇ ਜਾਂਦਾ ਸੀ ਉਹ।
ਠੀਕ ਹੈ, ਪੜ੍ਹਾਈ ਦੇ ਨਾਲ ਕੰਮ ਤੇ ਜਾਂਦਾ ਸੀ। ਕੀ ਮੰਗ ਹੈ ਹੁਣ ਤੁਹਾਡੀ ਮਾਂ?
ਵੀ ਸਾਡੇ ਜਵਾਕ ਤੇ ਪਰਚਾ ਗਿਆ ਪਿਆ ਨਾ, ਨਜਾਇਜ਼ ਕੀਤਾ ਸਾਡੇ ਨਾਲ, ਧੱਕਾ ਕਰੀ ਜਾਂਦੇ ਤੇ ਵੀ ਅਸੀਂ ਤਾਂ ਤੁਸੀਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਤੁਸੀਂ ਦੱਸੋ ਵੀ ਕਿਵੇਂ ਕਰਨਾ, ਕਿਵੇਂ ਚਲਾਉਣਾ ਉਹਨਾਂ ਨੂੰ। ਜਿਵੇਂ ਕਰਨਗੇ ਤਾਂ ਸਾਰਿਆਂ ਦੀ ਮਾਵਾਂ ਰੋਂਦੀ ਰਹਿ ਜਾਣਗੇ, ਤਾਂ ਉਹ ਤਾਂ ਆਪਦੇ ਪੁੱਠੇ ਕੰਮ ਕਰਦੇ ਰਹਿਣਗੇ। ਐਂ ਦੱਸ ਦਿਓ ਤੁਸੀਂ।
ਬਿਲਕੁਲ ਸਹੀ। ਤਾਂ ਗੱਲਬਾਤ ਕੀਤੀ ਹੈ, ਪਰਿਵਾਰ ਦੇ ਦੋਸ਼ ਹੈ ਕਿ ਸਾਡੇ ਜਿਹੜਾ ਬੱਚਾ ਹੈ ਉਹਦੇ ਤੇ ਜਿਹੜਾ ਪਰਚਾ ਪਾਇਆ ਗਿਆ ਝੂਠਾ ਪਾਇਆ ਗਿਆ। ਜਿਹੜਾ ਪਰਚਾ ਦਰਜ ਹੁੰਦਾ ਹੈ, ਜਿਸ ਪਰਚੇ ਤਹਿਤ ਅਰੈਸਟ ਪਾਉਂਦੇ ਆ, ਉਹ ਪਰਚਾ ਦਰਜ ਹੁੰਦਾ ਸ਼ਾਮ ਨੂੰ, ਮੈਂ ਦੱਸ ਦਿਆਂ ਕਿ ਇੱਥੇ ਸ਼ਾਮ ਨੂੰ 5:45 ਵਜੇ 4 ਤਰੀਕ ਨੂੰ। ਉਸ ਤੋਂ ਅੱਗੇ ਜਿਹੜੇ ਉਹ ਨੌਜਵਾਨਾਂ ਨੂੰ ਫੜਨ ਦੀ ਗੱਲ ਕਰਦੇ ਆ ਕਿ ਜਿਹੜੇ ਨੌਜਵਾਨ ਇੱਕ ਬੋਰਡ ਥੱਲਿਓਂ ਫੜਿਆ ਜੋ ਨਸ਼ਾ ਕਰ ਰਹੇ ਸੀ ਜਾਂ ਵੇਚ ਰਹੇ ਸੀ, ਉਹ 4:20 ਤੇ ਫੜੇ ਜਾਂਦੇ ਆ। ਮਤਲਬ ਜਿਹੜੇ ਬੰਦੇ ਅਰੈਸਟ ਹੁੰਦੇ ਆ ਉਹ 4:20 ਤੇ ਫੜੇ ਜਾਂਦੇ ਆ, ਤੇ ਜਿਹੜਾ ਇਹ ਨੌਜਵਾਨ ਹੈ ਇਹਨੂੰ 4 ਤਰੀਕ ਨੂੰ 7 ਵਜੇ ਸਵੇਰੇ ਲੈ ਲਿਆ ਜਾਂਦਾ। ਮਤਲਬ ਜਿਹੜੇ ਬੰਦੇ ਨੂੰ ਬਾਅਦ ਚ ਸ਼ਾਮਲ ਕੀਤਾ ਗਿਆ ਪਰਚੇ 'ਚ, ਉਹਨੂੰ ਪਹਿਲਾਂ ਚੱਕ ਲਿਆ ਜਾਂਦਾ, ਤੇ ਜਿਹੜੇ ਪਹਿਲਾਂ ਬਾਅਦ ਚ ਪਰਚਾ ਦਰਜ ਹੁੰਦਾ ਉਹ ਬਾਅਦ 'ਚ ਚੱਕੇ ਜਾਂਦੇ ਆ। ਤਾਂ ਇੱਥੇ ਸਵਾਲ ਖੜਾ ਹੁੰਦਾ ਹੈ, ਜਿਹੜਾ ਪਰਿਵਾਰ ਵੀ ਕਰ ਰਿਹਾ ਤੇ ਸੋਚਣ 'ਚ ਵੀ ਖੜਾ ਹੁੰਦਾ ਹੈ ਕਿ ਕੀ ਘਰਾਂ 'ਚੋਂ ਫੜ ਫੜ ਕੇ ਪਰਚੇ ਪਾ ਕੇ ਤੇ ਸ਼ੋਅ ਇਹ ਕੀਤਾ ਜਾ ਰਿਹਾ ਕਿ ਫਲਾਣੇ ਜਗ੍ਹਾ ਤੋਂ ਬੰਦੇ ਫੜੇ ਗਏ, ਫਲਾਣੇ ਜਗ੍ਹਾ ਤੋਂ ਬੰਦੇ ਫੜੇ ਗਏ। ਕੀ ਪੰਜਾਬ ਪੁਲਿਸ ਟਾਰਗੇਟ ਪੂਰੇ ਕਰ ਰਹੀ ਹੈ ਕਿ ਯੁੱਧ ਨਸ਼ਾ ਵਿਰੁੱਧ 'ਚ ਇੰਨੇ ਪਰਚੇ ਦੇਣੇ ਹੀ ਦੇਣੇ ਆ? ਕੀ ਇਹ ਟਾਰਗੇਟਾਂ ਦੇ ਤਹਿਤ ਲੋਕਾਂ ਤੇ ਨਜਾਇਜ਼ ਪਰਚੇ ਐਂ ਹੀ ਪੈਂਦੇ ਰਹਿਣਗੇ? ਕੀ ਇਹ ਟਾਰਗੇਟਾਂ ਦੇ ਤਹਿਤ ਜਿਹੜਾ ਮੁੰਡਾ ਕੋਈ 12ਵੀਂ ਕਰ ਗਿਆ, ਕੋਈ BA ਕਰ ਰਿਹਾ, ਉਹਨਾਂ ਦੀਆਂ ਜ਼ਿੰਦਗੀਆਂ ਐਂ ਹੀ ਖਰਾਬ ਹੁੰਦੀਆਂ ਰਹਿਣਗੀਆਂ? ਇਹ ਸਵਾਲ ਹੈ ਤੇ ਸਵਾਲਾਂ ਦਾ ਜਵਾਬ ਅਸੀਂ ਪੁੱਛਾਂਗੇ ਸੰਬੰਧਿਤ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਤੇ ਸਰਕਾਰ ਨੂੰ ਵੀ ਕਿ ਇਹਦਾ ਜਵਾਬ ਤੁਹਾਡੇ ਕੋਲੇ ਕੀ ਹੈ। ਤਾਂ ਇਹ ਪਰਿਵਾਰ ਵਿਲਕ ਰਿਹਾ, ਰੋ ਰਿਹਾ ਕਿ ਸਾਡਾ ਬੱਚਾ ਬਿਨਾਂ ਗੱਲ ਤੋਂ ਚੱਕ ਕੇ ਜੇਲ੍ਹ ਦੇ ਵਿੱਚ ਤੋਰ ਦਿੱਤਾ ਤੇ ਉਹਦੀ ਸਾਰੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹਨੇ ਨੌਕਰੀ ਲੱਗਣਾ ਸੀ, ਉਹਨੇ ਕੋਈ ਗਾਂਹ ਤਰੱਕੀ ਕਰਨੀ ਸੀ, ਉਹ ਸਭ ਕੁਝ ਉਹਦਾ ਬਰਬਾਦ ਕਰਕੇ ਰੱਖ ਦਿੱਤਾ। ਮੁਹੱਲੇ ਵਾਲੇ ਵੀ ਇਹ ਕਹਿ ਰਹੇ ਕਿ ਉਹ ਜਿਹੜਾ ਵੱਡੇ ਭਰਾ ਦੀ ਅਸੀਂ ਕੋਈ ਗੱਲ ਨਹੀਂ, ਪਰ ਅਸੀਂ ਛੋਟੇ ਦੀ ਇਹ ਗਾਰੰਟੀ ਲੈਂਦੇ ਹਾਂ ਕਿ ਉਹ ਕੰਮ ਵਾਲਾ ਬੰਦਾ ਸੀ, POP ਦੇ ਠੇਕੇਦਾਰਾਂ ਨਾਲ ਸੀਗਾ ਤੇ ਨਾਲ ਹੀ ਮੁਹੱਲੇ ਦੇ ਵਿੱਚ ਉਹਦੀ ਚੰਗੀ ਜਿਹੜੀ ਆ ਉਹ ਪੈਂਟ ਸੀ, ਚੰਗਾ ਉਹ ਕੰਮ ਕਰਦਾ ਸੀਗਾ।
ਹਾਂਜੀ ਵੀਰ ਜੀ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਇੱਕ ਪੱਖ ਲੈਣਾ ਤੁਹਾਡਾ ਜੀ ਖਬਰ ਤੇ ਜੀ।
ਹਾਂਜੀ।
ਇੱਕ ਨਾ ਪਰਿਵਾਰ ਨੇ ਖਬਰ ਦਿੱਤੀ ਹੈ ਕਿ ਸਾਡਾ ਬੇਟਾ ਅਭਿਸ਼ੇਕ ਨਾਂ ਦਾ, ਲੈਣੋਂ ਪਾਰ ਉਹਨਾਂ ਦਾ ਘਰ ਹੈ।
ਅੱਛਾ ਜੀ।
ਉਹ ਕਹਿੰਦੇ ਜੀ ਵੀ ਉਹਦੇ ਤੇ ਪਰਚਾ ਪਾ ਦਿੱਤਾ, ਤਿੰਨ ਬੰਦਿਆਂ ਤੇ ਪਹਿਲਾਂ ਪਰਚਾ ਪਾਇਆ ਸੀ, ਚੌਥਾ ਸਾਡੇ ਮੁੰਡੇ ਤੇ ਪਾਤਾ। ਪਰਚਾ ਕੱਟਿਆ ਗਿਆ ਜੀ, ਮਤਲਬ ਜਿਹੜੇ ਮੁੰਡੇ ਆ ਤਿੰਨ, ਉਹਨਾਂ NDPS ਦਾ ਪਰਚਾ ਪਾਇਆ 6 ਗ੍ਰਾਮ ਦਾ।
ਅੱਛਾ ਜੀ।
ਉਹ ਕਹਿੰਦੇ ਆ ਜੀ ਵੀ ਸਾਡਾ ਮੁੰਡਾ ਘਰੋਂ ਲੈ ਕੇ ਗਏ ਆ।
ਘਰੋਂ ਲੈ ਕੇ ਸਵੇਰੇ 7 ਵਜੇ, ਉਹਨਾਂ ਕੋਲ ਵੀਡੀਓ ਵੀ ਹੈ ਸਰ।
ਅੱਛਾ ਜੀ।
ਤੇ ਪਰਚੇ ਤੇ ਜਿਹੜੇ ਬੰਦੇ ਸ਼ੋਅ ਕੀਤੇ, ਉਹ ਕੀਤੇ ਕਾਸਮ ਭੱਟੀ ਫੜੇ ਤੇ 4:20 ਨੂੰ ਸ਼ਾਮ ਨੂੰ ਜੀ।
ਅੱਛਾ ਜੀ।
ਤੇ ਮੁੰਡਾ ਪਹਿਲਾਂ ਚੱਕ ਲਿਆ, ਜਿਨ੍ਹਾਂ ਦੇ ਬਿਆਨਾਂ ਤੇ ਪਰਚਾ ਦਿੱਤਾ ਉਹ ਦੁਪਹਿਰੇ ਫੜੇ ਜਾਂਦੇ ਆ।
ਅੱਛਾ ਜੀ।
ਹਾਂਜੀ, ਉਹ ਕਹਿੰਦੇ ਵੀ ਸਾਡੇ ਮੁੰਡੇ ਤੇ ਝੂਠਾ ਪਰਚਾ ਪਾਇਆ, ਘਰੋਂ ਚੱਕ ਕੇ ਪਰਚਾ ਪਾਇਆ ਉਹਦੇ ਤੇ ਜੀ। ਕੀ ਕਹਿਣਾ ਸਰ?
ਉਹ ਨਹੀਂ, ਜੇ ਇਹਨਾਂ ਨੂੰ ਕੋਈ ਕੰਪਲੇਂਟ ਹੈ ਤਾਂ ਦੇਣ, ਕੋਈ ਕੰਪਲੇਂਟ ਵੈਰੀਫਾਈ ਕਰ ਲੈਂਦੇ ਆ।
ਠੀਕ ਹੈ ਸਰ।
ਹਾਂਜੀ, ਇਸ ਟਾਈਮ ਤੇ ਅਸੀਂ ਕੋਈ ਗਲਤ ਪਰਚਾ ਨਹੀਂ ਦੇ ਰਹੇ ਜੀ।
ਠੀਕ ਹੈ ਜੀ।
ਅਸੀਂ ਕਿਸੇ ਨਾਲ ਕੋਈ ਗਲਤ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ।
ਫਿਰ ਵੀ ਇਹਨਾਂ ਨੂੰ ਕੋਈ ਕੰਪਲੇਂਟ ਹੈ ਤਾਂ ਆਪਦੀ ਕੰਪਲੇਂਟ ਦੇਣ ਮੈਨੂੰ ਆ ਕੇ, ਮੈਂ ਵੈਰੀਫਾਈ ਕਰ ਲੈਂਦਾ।
ਠੀਕ ਹੈ ਸਰ, thank.